ਲਓ ਜੀ, ਤਿਆਰੀ ਕਰਤੀ ਆਪਾਂ ਸ਼ੁਰੂ।
ਉਹ ਤਾਂ ਅੱਧਾ ਅੱਧਾ ਉਹ ਚ ਪਾ ਦਿਓ।
ਹਾਂਜੀ ਬਾਬਾ ਜੀ, ਕੀ ਵਿਚਾਰ ਆ ਫਿਰ?
ਕਿੰਨੇ ਦੇ ਆ ਗਏ? ਇੱਕ ਸੌ ਚਾਲੀ, ਇੱਕ ਸੌ ਵੀਹ ਰੁਪਏ ਦੇ।
ਤਿਆਰੀਆਂ ਸ਼ੁਰੂ?
ਹਾਂ, ਗੁਰੂ ਸਾਹਿਬ ਦੀ ਗੁਰਪੁਰਬ ਦੀ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਨਾਲ ਆ ਦੇਖੋ, ਮਹਾਰਾਜ ਦੀ ਕਿਰਪਾ ਨਾਲ ਹੋ ਰਿਹਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ।
ਇੱਕ ਆਸੀ ਪ੍ਰੋਜੈਕਟ ਮੰਗਾਇਆ।
ਇਹ ਕੀ ਚੀਜ਼ ਹੈ ਬਾਬਾ ਜੀ?
ਇਹ ਆਪਣਾ
ਇਹ ਚਾਲੀ ਰੁਪਈਏ ਦੇ ਇੱਕ ਹੈ ਇਹ।
ਫੁੱਲ ਟੰਗੇ ਜਾਣਗੇ ਇਹਦੇ ਜੀ।
ਚਾਲੀ। ਅੱਛਾ, ਇਹ ਕੰਧ ਤੇ ਲੱਗੂ ਜੀ ਫਿਰ?
ਇਹ ਹਾਂ ਸਟੀਲ, ਇਹ ਕੰਧ ਤੇ ਲੱਗਦਾ।
ਕੰਧ ਦੇ।
ਨਹੀਂ,
ਹਾਂ ਜੀ ਮੁੰਡਿਓ, ਤਿਆਰ ਆ ਸ਼ਰਲੀ? ਆਹ ਦੇਖ, ਆਹ ਵਾਲੀ, ਆਹ ਬੜਾ ਖਰਾਬ ਹੈ ਉਹ ਵੀ ਬੰਦਾ, ਬੜਾ ਖਰਾਬ ਹੈ ਜੀ ਬੰਦਾ।
ਇਹ ਤਾਂ ਬੜਾ ਖਰਾਬ। ਇੱਕ ਆਹ ਆ ਆ ਗਿਆ ਨਵੀਂ ਪੱਗ ਦੇਖੋ ਇਹਦੀ ਮੁੰਡੇ ਦੀ ਪੱਗ ਸੋਹਣੀ ਬੰਦਾ।
ਇੱਕ ਇਹ ਆ ਗਿਆ, ਪੱਗ ਬਹੁਤ ਸੋਹਣੀ ਬੰਦਾ ਬਾਬੇ ਇਹਨੇ ਇਹਨੇ ਪੱਗ ਤੇ ਹੀ ਜ਼ੋਰ ਦਿੱਤਾ ਕੱਲਾ ਹਨਾ।
ਕੱਲਾ ਪੱਗ ਤੇ ਜ਼ੋਰ ਹੈ। ਨਾ ਅਸੀਂ ਨਾ ਅਸੀਂ ਕੁਝ ਖਾਣਾ
ਪੁੱਛੋਗੀ ਨਹੀਂ, ਪੁੱਛੋਗੀ ਨਹੀਂ ਕਿਹਦਾ ਮੁੰਡਾ ਹੈ?
ਹੈ?
ਨਾ ਅਸੀਂ ਕੁਝ ਖਾਣਾ, ਨਾ ਅਸੀਂ ਪੜ੍ਹਨਾ, ਕੇਵਲ ਤੇ ਕੇਵਲ ਪੱਗ ਤੇ ਜ਼ੋਰ।
ਅੱਛਾ ਜੀ। ਹਾਂ, ਬਸ ਕੱਲਾ ਪੱਗ ਤੇ ਜੋ।
ਅੱਧਾ ਪੌਣਾ ਘੰਟਾ ਲਾਉਂਦਾ ਜਾ ਕੇ, ਚਾਹ ਵੀ ਭੁੱਲ ਜਾਂਦਾ ਫਿਰ।
ਅੱਛਾ,
ਉਹ ਮੁੰਡਾ ਸਿਆਣਾ
ਉਹ ਮੁੰਡਾ ਕਹਿੰਦਾ ਆਹ ਸੋਹਣੇ ਲੱਗਦਾ ਹਨਾ ਬਾਬਾ ਜੀ?
ਇਹ। ਹਾਂ, ਇਹ ਸੋਹਣੇ ਲੱਗਦੇ।
ਕਿਆ ਬਾਤ,
ਮਿਹਨਤ ਵੀ ਲੱਗ ਰਹੀ ਹੈ ਬਾਬਾ ਜੀ ਉਹਨੇ ਸੋਹਣੇ ਸੋਹਣੇ।
ਮਿਹਨਤ ਪੂਰੀ ਫੁੱਲ। ਆਹ ਦੇਖ ਬਾਬਾ, ਆਹ ਤਾਂ ਪੂਰੇ ਦਰਖਤ ਹੀ ਲਿਆਂਦੇ ਬਾਬਾ ਤੁਸੀਂ ਵੱਢ ਕੇ ਹੋਏ। ਕਿਆ ਬਾਤ ਹੈ।
ਦਰਖਤਾਂ ਨੂੰ ਪਾਣੀ ਪਾਉਣਾ ਪੂਰਾ ਤੇ ਦਰਖਤ ਮਰਾ- ਮੁਰਝਾਉਣਾ ਨਹੀਂ ਚਾਹੀਦਾ। ਦਰਖਤਾਂ ਨੂੰ ਪਾਣੀ ਲੋੜ ਹੁੰਦੀ, ਪਾਣੀ ਪਾਉਣਾ ਦਰਖਤਾਂ ਨੂੰ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਤਿਆਰੀਆਂ, ਤਿਆਰੀਆਂ, ਤਿਆਰੀਆਂ। ਉਹ ਕਾਹਤੇ ਚੜਿਆ ਹੋਇਆ ਇਹ? ਅੱਛਾ, ਉਹ ਕਿਹੜੀ ਕਲਾਸ ਚ ਪੜ੍ਹਦਾ ਤੂੰ?
ਸੱਤਵੀਂ ਚ।
ਝੂਠਾ।
ਸੱਤਵੀਂ ਚ ਵੀਰੇ।
ਝੂਠਾ। ਕਿਆ ਬਾਤ ਹੈ ਬਾਬੀ, ਰੰਗ ਬਹੁਤ ਸੋਹਣਾ ਜੀ।
ਇਹ ਰੰਗ ਕਿਵੇਂ ਆ ਮੁੰਡਿਓ?
ਬਹੁਤ ਸੋਹਣਾ ਰੰਗ ਹੈ, ਸੱਚੀ ਬਹੁਤ ਸੋਹਣਾ।
ਇਹ ਮਹਾਰਾਜ ਨਿਸ਼ਾਨ ਸਾਹਿਬ ਬਣਾਏ ਆ ਮੂਹਰੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਲੱਗਣ ਵਾਸਤੇ।
ਕਿਆ ਬਾਤ ਹੈ ਜੀ।
ਇਹ ਸਾਡਾ ਵੀਰ ਹੈ ਪਰਮਜੀਤ ਸਿੰਘ ਪੰਮਾ ਉਰਫ ਪੰਮਾ।
ਪੰਮਾ, ਕਿਆ ਬਾਤ ਹੈ, ਵਾਕਈ ਬਹੁਤ ਸੋਹਣਾ, ਸੱਚੀ ਵਾਕਈ ਬਹੁਤ ਸੋਹਣਾ।
ਬਹੁਤ ਸੁੰਦਰ ਕੀਤਾ ਤੇ ਜਿਵੇਂ ਕਹਿੰਦੇ ਨੇ ਵੀ ਰੂਹ ਖੁਸ਼ ਹੋ ਗਈ।
ਇਹ ਕਿੱਥੇ ਲਾਉਣਾ ਬਾਬਾ ਜੀ ਆਪਾਂ ਮੂਹਰੇ?
ਇਹ ਆਪਾਂ ਇੱਥੇ ਹਾਂ, ਤੇ ਜਿਵੇਂ ਉਹ ਮੁੰਡਿਆਂ ਦੀ ਰੂਹ ਖੁਸ਼ ਹੋ ਗਈ ਸਾਰੇ।
ਅੱਛਾ,
ਬਾਗੋ ਬਾਗ ਹੋਏ ਮੁੰਡੇ ਸਾਰੇ।
ਓਕੇ ਆ ਕੰਮ।
ਕਲਰ ਘੈਂਟ ਹੈ।
ਯੈਸ ਯੈਸ,
ਸੋਹਣਾ ਰੰਗ ਹੈ ਜੀ। ਜੈਕਾਰਾ ਲਾਓ ਫਿਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿੰਦੇ ਹੁਣ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਕਹਿੰਦੇ
ਉੱਪਰ ਨੂੰ ਮਾਰ
ਆ ਤਨ ਮਨ ਧਨ ਨਾਲ ਸੇਵਾ ਹੋ ਰਹੀ ਹੈ। ਥੱਲੇ ਆਇਆ, ਥੱਲੇ। ਇਹਨੂੰ ਫੜੋ ਬਾਬਾ ਜੀ, ਪਹਿਲਾਂ ਇਹਦੇ ਦੋ ਲਾਓ।
ਸਮਝੋ, ਉਹਨਾਂ ਕੋਲ ਤਲਵਾਰ ਹੁੰਦੀ ਹੈ, ਸਿੱਖਾਂ ਕੋਲ ਕਿਰਪਾਨ ਹੁੰਦੀ ਹੈ। ਕਿਰਪਾਨ ਦਾ ਅਰਥ ਹੁੰਦਾ ਕਿਰਪਾ ਕਰਨ ਵਾਲੀ। ਤਲਵਾਰ ਰਾਖਸ਼ਾਂ ਕੋਲ ਹੁੰਦੀ ਹੈ। ਇਹ ਗੋਲੀ ਹੈ।
ਮੈਂ ਸੁਣਿਆ ਨਹੀਂ ਸੀ ਸਹੀ, ਹੁਣ ਦੱਸੀ ਕਿਰਪਾਨੀ।
ਕਿਹੜਾ ਜਿੱਤੂਗਾ ਤੇਰੇ ਹਿਸਾਬ ਨਾਲ?
ਚੱਕੋ ਖੇਲੇ, ਚੱਕੋ।
ਬਾਬਾ ਪੂਰਾ ਓਕੇ, ਤਗੜਾ ਮੁਕਾਬਲਾ ਪੈ ਗਿਆ।
ਉਹ ਖੜ ਜਾ ਯਾਰ। ਉਹ ਚੱਕ ਦੇ ਜੰਮਣ ਲਾਉਂਦਾ, ਉਹ ਜੰਮਣ ਨਹੀਂ ਲਾਉਂਦਾ।
ਕਿਹੜਾ ਜਿੱਤੂਗਾ ਤੇਰੇ ਹਿਸਾਬ ਨਾਲ?
ਓਏ ਰਹਿਣ ਦੇ ਓਏ।
ਇਹ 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 ਜ਼ੋਰ ਲੱਗਿਆ ਪੂਰਾ ਬਾਬੇ।
ਇਹ ਆ ਲਾਲ ਜ-
ਇਹ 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 ਇਹ
ਇਹ ਇਹ ਲਾਲੂ ਹਾਰ ਗਿਆ।
ਓਏ।
ਲੇਟ ਨਾ ਹੋ ਗਿਆ, ਕਰੋ ਕਰੋ ਕੰਮ।
ਕੀ
ਯਾਰ ਬਹੁਤ ਸੋਹਣਾ ਲੱਗ ਰਿਹਾ ਨਾ।
ਉਸ ਤੋਂ ਬਾਅਦ
ਸੋਹਣਾ ਊਂ ਵੀ ਲੱਗ ਰਿਹਾ ਆ, ਇਹਨਾਂ ਜਵਾਕਾਂ ਕਰਕੇ ਵੀ ਅੱਜ ਸੋਹਣਾ ਲੱਗ ਰਿਹਾ ਸਾਰਿਆਂ ਕਰਕੇ।
ਚਲਾ ਕਿੱਥੇ ਚੱਕ ਦੇ ਚੱਕ
ਪਾਲਕੀ ਸਾਹਿਬ ਬਹੁਤ ਸੋਹਣੀ ਲੱਗ ਰਹੀ ਆ।
ਉਹ ਮੁੰਡਿਓ, ਹੱਲਾ ਨਾ ਕਰੋ ਯਾਰ, ਹੱਲਾ ਨਾ ਕਰੋ। ਆ ਇੱਕ ਵਾਰੀ ਸੁੱਕਾ ਮਾਰ ਆਪਣਾ ਤੇ ਉਹ ਸਾਈਡਾਂ ਤੇ ਵੀ ਮਾਰ ਬੇਟਾ, ਸਾਈਡਾਂ ਤੇ ਲਾ ਦੇ, ਥੱਲੇ ਲਾ ਦੇ, ਉਹ ਉਹ ਲਾ ਦੇ ਬੇਟਾ, ਬੋਕਰ ਮਾਰ ਦੇਣਗੇ ਨਾ ਉਹ ਤੇਰੇ ਸਾਈਡ ਵਾਲਾ।
ਲਾਉਣਾ ਬਾਈ।
ਹਾਂ, ਲਾ ਦੇ, ਲਾ ਦੇ, ਹਾਂ ਸਾਰਾ ਆ ਬਾਬਾ ਆ ਹੀ ਲੱਗ ਰਿਹਾ।
ਲੈ ਕੱਪੜਾ ਲੈਣਾ ਬਈ। ਉਧਰ ਗੈਪ ਘੱਟ ਹੈ, ਕਿੱਧਰ ਜਾਣ? ਹਾਂ ਹਾਂ, ਮੈਂ ਕਿਹਾ ਕੋਲ ਕੋਲ ਸਾਰਾ ਕੁਝ ਕਰ ਦੂੰ, ਸਾਰਾ ਸਾਰਾ। ਇਧਰ ਵੀ ਆਇਆ ਨਾਲ ਮੇਰੀ ਇੱਕ, ਮੇਰੇ ਦੋ ਕੁ ਗਿੱਠਾਂ ਬਣ ਗਈਆਂ ਦੇਖੀ।
ਹਾਂ ਵੀ ਹੈਂ, ਇੱਧਰ ਇੱਧਰ ਬਾਲਾ, ਉਧਰ ਘੱਟ
ਤੇਰੀਆਂ ਦੋ ਕੁ ਬਣਨੀਆਂ ਪਰ ਸਹੀ ਆ।
ਤੇ ਉਹ ਵੀ ਮੈਨੂੰ ਲੱਗਦਾ ਵਿਚਾਲੇ ਸ਼ਾਇਦ ਟੇਢਾ ਜਾਂ ਨਹੀਂ।
ਬੋਲੋ।
ਲਓ ਜੀ, ਫਾਈਨਲ ਲੁੱਕ ਚੈੱਕ ਕਰੋ ਦਰਬਾਰ ਸਾਹਿਬ ਦੀ। ਸਾਰੀ ਸਜਾਵਟ ਤੋਂ ਬਾਅਦ ਦੱਸਿਓ ਦਰਬਾਰ ਸਾਹਿਬ ਕਿਵੇਂ ਲੱਗ ਰਿਹਾ।
ਜਕਾਰਾ ਜਾਵੇ, ਨਿਹਾਲ ਹੋ ਜਾਵੇ। ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਚਰਨਾਂ ਕਮਲਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਮੇਰੇ ਸਾਰਾ ਨੂੰ ਕੰਮ ਨਹੀਂ ਕਰਨਾ ਆ ਛੱਡਦਾ ਮੈਂ ਉਹ ਵੀ ਤਾਂ ਗੱਲ।
ਲਓ ਜੀ, ਤਿਆਰ ਬਰ ਤਿਆਰੀਆਂ। ਟਾਈਮ ਵੱਜ ਗਿਆ ਵੀਹ ਮਿੰਟਾਂ 'ਚ ਆਪਾਂ ਪ੍ਰਕਾਸ਼ ਕਰ ਦੇਣਾ। ਹਾਂ ਵੀ ਜਾਣ ਕਿਵੇਂ ਆ?
ਵਧੀਆ ਵਧੀਆ, ਚੜ੍ਹਦੀ ਕਲਾ, ਪਾਸ ਕਰੋ।
ਹਾਂਜੀ ਬਾਬਾ ਜੀ, ਤਿਆਰੀਆਂ ਨੇ?
ਇਹ ਤਿਆਰੀ ਚੱਲੀ ਜੋਤ ਦੀ।
ਕਿਆ ਬਾਤ ਆ ਬਾਬਾ ਜੀ।
ਹੁਣ ਤਾਂ ਕਈ ਲੋਕ ਕਹਿੰਦੇ ਵੀ ਪਖੰਡ ਹੈ ਜੀ, ਜੋਤ ਨਾ ਲਾਓ।
ਅੱਛਾ ਜੀ।
ਤੇ ਗੁਰਬਾਣੀ ਦੇ ਅਕੋਰਡਿੰਗ ਮਹਾਰਾਜ ਕਹਿੰਦੇ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਅਨਲੋ ਪਵਨ ਚਵਰੋ ਕਰੇ ਸਗਲ ਵਨ ਰਾਏ ਫੂਲੰਤ ਜੋਤੀ।
ਜੀ। ਜੋਤੀ।
ਮਹਾਰਾਜ ਕਹਿੰਦੇ ਉਹਦੀ ਜੋਤ ਚੱਲ ਰਹੀ ਹੈ ਹਮੇਸ਼ਾ ਹੀ।
ਅੱਛਾ ਜੀ।
ਪਰ ਜੇ ਸੰਗਤ ਲਾਉਂਦੀ ਹੈ ਤਾਂ ਇਹਦੇ ਵਿੱਚ ਤਕਰਾਰ ਵੀ ਕੋਈ ਨਹੀਂ ਹੋਣਾ ਚਾਹੀਦਾ। ਫਿਰ ਕਿਸੇ ਦਾ ਕੀ ਢਿੱਡ ਦੁਖਦਾ ਹੈ?
ਕੱਲ੍ਹ ਜੀ ਸਹੀ ਗੱਲ ਹੈ ਜੀ।
ਜੇ ਕਿਸੇ ਦੀ ਭਾਵਨਾ ਵੀ ਲਾਉਣੀ ਹੈ ਤਾਂ ਲਾ ਦਿਓ, ਹਨਾ।
ਲਾ ਦਿਓ। ਇਹ ਫਿਰ ਬਾਬਾ ਜੀ ਕਿੰਨੇ ਅਹ ਕਿਵੇਂ ਤਿਆਰ ਤੁਸੀਂ ਕਰਦੇ ਹੋ ਦੱਸੋ?
ਇਹ ਆਪਾਂ ਦੇਖੋ ਆ ਜੋਤ ਵੱਟ ਰਹੇ ਹਾਂ, ਇੱਕ ਵੱਟ ਲਈ ਆਪਾਂ, ਇਦਾਂ ਦੀ ਜੋਤ ਵੱਟ ਲਈ ਹੋਈ।
ਅੱਛਾ।
ਇਹ ਫਿਰ ਦੀਵੇ ਦੇ ਵਿੱਚ ਪਾ ਕੇ ਤੇ ਆਪਾਂ ਕਿਲੋ ਪਾ ਦਾਂਗੇ ਘਿਓ ਇਸ ਤਰ੍ਹਾਂ।
ਇੱਥੇ ਦੀਵੇ 'ਚ, ਇੱਥੇ ਦੀਵੇ 'ਚ ਮੋਰੀ ਕਰਾਂਗੇ।
ਅੱਛਾ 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 ਅੱਛਾ।
ਇਸ ਲਾ ਕੇ ਉਹ ਬਕਸਾ ਆ, ਉਹ 'ਚ ਫਿਰ ਆਪਾਂ
ਇਹਦੇ ਚ ਲਾਉਣੀ ਹੈ?
ਇਹਨੂੰ ਅਖੰਡ ਜੋਤ ਬੋਲਦੇ ਆ।
ਅਖੰਡ ਜੋਤ ਬੋਲਦੇ।
ਹਾਂ,
ਠੀਕ ਹੈ ਬਾਬਾ ਜੀ।
ਇਸ ਤਰ੍ਹਾਂ ਹੁੰਦਾ ਜੀ।
ਕਿੰਨੇ ਟਾਈਮ 'ਚ ਕਰ ਦੇਣਾ ਪ੍ਰਕਾਸ਼ ਜੀ ਆਪਾਂ?
ਬਸ ਆਪਾਂ ਮਹਾਰਾਜ ਸਵਾ ਇੱਕ ਦਸ ਵਜੇ ਪ੍ਰਕਾਸ਼।
ਸਵਾ ਦਸ ਵਜੇ। ਠੀਕ ਹੈ, ਰਹਿ ਗਏ ਵੀਹ ਪੱਚੀ ਮਿੰਟ।
ਹਾਂਜੀ, ਬਸ ਤਿਆਰੀ ਹੈ ਜੋਤ ਲਈ ਜਾਂਦੀ ਫਿਰ ਥੱਲੇ।
ਠੀਕ। ਓ
ਕਿਵੇਂ ਤਾਪ ਨਿਵਾਰਨ ਹਰਾ ਦੁਖਨ ਦਾ ਸੁਖ ਰਾਸ ਤਾਕੋ ਕਿਲ ਨ ਲਾਗੈ ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਹਮ ਬੈਠੇ ਤੁਮ ਉਜਲ ਕਰਤੇ ਹਮ ਨਿਰਗੁਣ ਤੂੰ ਦਾਤਾਰ।
ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ ਮਾਧੋ। ਨਾਨਕ ਲੈ ਤੁਮ ਕੋਏ, ਚੰਗਾ ਨਾਉ ਰਖਾਏ ਕੈ, ਜਗ ਕੀਟ ਜਾਗਦੇ, ਜੇ ਤਿਸ ਮੰਨਣਾ ਵੀ ਤਾਂ ਬਾਤ ਨ ਪਛਾਨੇ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ, ਤੇਹਾ ਕੋਈ ਨ ਸੁਝਈ। ਜੇ ਤਿਸ ਗੁਣ ਕੋਇ ਕਰੇ, ਸੁਣੈ ਸਿੱਧ ਪੀਰ ਸੁਰਨਾਥ, ਸੁਣੈ ਧਰਤ ਧਵਲ ਆਕਾਸ, ਸੁਣੈ ਦੀਪ ਲੋਅ ਪਾਤਾਲ, ਸੁਣੈ ਕੋਈ ਨ ਸਕੈ ਕਾਲ।
ਤਾ ਕੀ ਚਾਕਰੀ ਕਰੋ ਬਸੇਤਾ, ਜਾ ਕੈ ਊਨ ਨਾਹੀ ਕਾਹੂ ਬਾਤ, ਏਕੈ ਆਪ ਅਨੇਕੈ ਭਾਂਤ। ਜਾ ਕੀ ਦ੍ਰਿਸ਼ਟ ਹੋਏ ਸਦਾ ਨਿਹਾਲ, ਮਨ ਮੇਰੇ ਕਰ ਸਾਕੀ ਘਾਲ।
ਕੰਮ ਪੂਰਾ ਜੋਰਾਂ ਤੇ ਆ, ਪੂਰਾ ਜੋਰਾਂ ਤੇ। ਉਹ ਕਿੱਧਰ ਨੂੰ ਚੱਲ ਗਿਆ?
ਓਏ ਖੜ ਜਾ, ਹੁਣ ਪਾਸੇ ਹੋ ਜਾ ਬਈ, ਇਹ ਭਾਰਾ ਬੰਦਾ।
ਉਹ ਕੁੜੀ, ਉਹ ਭੈਣ
ਕਿੱਥੇ ਗਿਆ?
ਇੱਕ ਚ ਉਹ ਤੁਸੀਂ ਖੜ ਜਾ ਯਾਰ, ਕਾਹਲੀ ਨਾ ਕਰੋ ਇੱਕ ਮਿੰਟ।
ਓਏ ਓਏ
ਉਹ ਗੋਪੀ ਜਮੀ ਡਰਦਾ ਯਾਰ।
ਉਹ ਉਹ ਗੋਲਾ ਬੰਬ।
ਮੰਨੇ ਮੰਨੇ ਟਾਈਪਿੰਗ ਕਰਨੀ ਹਲੇ।
ਮੈਨੇ ਗਲਤ ਗੱਲ ਤੇਰੀ ਹੈ।
ਆ ਲੈ ਲక్ష్ਮੀ ਮਾ।
ਕਰਦਾ ਕਰਦਾ ਇੱਕ ਮਿੰਟ। ਉਹ ਤੇ ਮੰਨੇ ਚੰਗੀ ਗੱਲ ਹੈ ਤੇਰੀ ਇਹ। ਲੈ ਲੈ ਚਲਾ ਹਾਂ।
ਉਹ
ਓਏ ਆ ਘੈਂਟ ਆ ਉਹ ਚੀਜ਼।
ਓਏ ਇੱਕ ਨੂੰ ਫੜਾ, ਇੱਕ ਨੂੰ।
ਇੱਕ ਮਿੰਟ।
ਜੱਸੀ ਚੋਟ ਲੱਗ ਗਈ। ਉਹ ਇੱਧਰ ਲਾ ਦੀ ਸਾਲੇ ਨੇ, ਉਹ ਇੱਧਰ ਲਾ ਦੀ ਓਏ। ਉਹ ਕਿੱਧਰ ਲਾਈ ਐ?
ਇਹਨਾਂ ਨਾਲ ਵਾਲੀ ਬੜੀ ਹੋਈ ਓਏ।
ਪੜਾਕਾ।
ਗੋਪੀ ਅੱਖ ਮੂੰਹ ਚ ਵੱਜ ਜਾਂਦੀ ਆ ਬਈ, ਨਾ ਛੋਟ ਕਰ।
ਕਿੱਧਰ ਵਗੀ ਓਏ? ਉਹ ਵਗੀ ਜਾ ਓਏ ਓਏ ਇੱਧਰ ਤਾਂ
ਬੋਤਲਾਂ ਮਾਰ ਕੋਈ ਸਿਰ ਤੇ।
ਲਾ ਦੇ ਯਾਰ, ਮੈਂ ਤੈਨੂੰ ਕਹੀ ਜਾਂਦਾ। ਉਹ ਲਾ ਕਿੱਧਰ ਆ? ਤੂੰ ਲਾਈ ਕਿਵੇਂ?
ਓਏ ਉੱਪਰੋਂ ਫੜ ਉਰੇ ਤੇਰੇ।
ਥੱਲੇ ਛੱਡਦੀ, ਥੱਲੇ ਛੱਡਦੀ, ਥੱਲੇ ਛੱਡਦੀ ਜਾ ਆਈ।
ਛੱਡੀ ਨਾ।
ਆਓ ਪੈਂਦੇ ਆ ਪੜਾਕੇ।
ਉਹ ਲਾਈਟ ਲਈ ਹੈਗੀ, ਬੱਤੀ ਫੜੀ ਲਾਈਟ ਲਈ।
ਹੈਗੀ ਆ।
ਚੁੜਪੁੜ ਦੇ ਮੂਹਰੇ ਲਾਤੀ ਆਤਵਾਦੀ। ਓਏ ਗਲਤ ਲਾਤੀ, ਗਲਤ ਲਾਤੀ। ਉਹ ਆ ਕੀ ਕਰਤਾ? ਉਹ ਯਾਰ, ਉਹ ਆ ਕੀ ਕਰਤਾ?
ਆਹ ਗੱਲ ਮਾੜੀ ਆ, ਪੰਦਰਾਂ ਮਗਰ ਪੈ ਜੂ, ਭੈਣ ਭੱਜਾ ਨਹੀਂ ਆਣਾ ਮੇਰਾ ਸਾਲਾ ਮੁੜ ਕੇ।
ਓਏ ਉਹੀ ਸੀ ਜਿਹੜੀ ਚੱਲੀ ਨਹੀਂ ਸੀਗੀ।
ਹਾਂ ਹਾਂ, ਕਿਹਦੇ ਕੋਲ ਮਾਚਸ ਆ?
ਵਾਲਾ ਕੰਮ ਹੀ ਆ ਜਮਾ ਇਹ। ਉਧਰ ਛੱਡਣੀ ਆ।
ਉਹ ਹਾਂ, ਇਹ ਇਹ ਫਸੂਗੀ ਓਏ, ਇਹ ਫਸ ਲੱਗ।
ਉਹ ਫਸੂਗੀ, ਉਹ ਗਈ।
ਆ ਚੱਕ ਜਮਾ ਨੱਬੇ ਦੀ ਕੋਣ ਵਾਂਗੂ ਗਈ ਆ। ਚੱਕ ਬਾਹਰ ਲੱਗੀ ਗਈ ਆ।
ਉਹ ਹੁਣ ਤਾਂ ਲੱਗ ਗਈ ਉਹ ਚੱਲ।
ਪ੍ਰੈਸ਼ਰ ਮਾਰ।
ਨਹੀਂ ਮਾਰਦੀ, ਨਹੀਂ ਮਾਰਦੀ, ਇਹ ਨਹੀਂ ਬਾਲਾ ਮਾਰਦੀ।
ਦੇਖੀ ਜਾਊ।
ਓਏ ਥੱਲੇ ਥੱਲੇ ਸੁੱਟੀ ਆ ਗਈ।
ਇਹ ਮੈਨੂੰ ਅੱਜ ਹੀ ਕਹਿ ਕੇ ਹਟਿਆ, ਕਹਿੰਦਾ ਪੈਂਟ ਬਹੁਤ,
ਸਾਹਮਣੇ ਲਾਈ ਸਾਹਮਣੇ।
ਕਹਿੰਦਾ ਪੈਂਟ ਬਹੁਤ ਵਧੀਆ ਨਿਕਲ।
ਕੀ ਕਹਿੰਦਾ ਸੀਗਾ ਮੈਨੇ? ਕੀ ਕਹਿੰਦਾ ਸੀ?
ਕਹਿੰਦਾ ਮੇਰੀ ਪੈਂਟ, ਕਹਿੰਦਾ ਬਹੁਤ ਹੋ ਗਿਆ ਲੈਂਦੇ ਨੂੰ, ਕਹਿੰਦਾ ਕੁਝ ਨਹੀਂ ਹੋਇਆ।
ਹੋ ਗਿਆ ਅੱਜ।
ਓ ਮਾਈ ਗॉड।
ਐ ਲੱਗਦਾ ਜਿਵੇਂ ਗੋਲੀ ਚੱਲੀ ਹੋਵੇ।
ਕੀ ਕਰੀਏ ਨਾ?
ਉਹ ਨੇੜੇ ਨਾ ਰੱਖ ਦੇ।
ਉਹ ਲਫਾਫੇ ਚ ਪਤਾ।
ਓਏ ਤੈਨੂੰ ਹੋਰ ਪਈਆ।
ਤਿੰਨ ਹੋਰ ਹੈ ਚ।